ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸੇਫ ਹੋਵੋਗੇ। ਸੋ ਅੱਜ ਅਸੀਂ ਲੈ ਕੇ ਆਏ ਹਾਂ ਇੱਕ ਹੋਰ ਨਵੀਂ ਵੀਡੀਓ, ਨਵੀਂ ਰੈਸਿਪੀ ਤੁਹਾਡੇ ਸਾਰਿਆਂ ਦੇ ਲਈ, ਜੋ ਕਿ ਹੈ ਦਾਲ ਮੈਸ਼, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਲੰਗਰ ਵਾਲੀ ਦਾਲ। ਸੋ ਆਓ ਜਾਣਦੇ ਹਾਂ ਕਿਵੇਂ ਬਣਦੀ ਹੈ ਦਾਲ ਮੈਸ਼। ਸੋ ਸਭ ਤੋਂ ਪਹਿਲਾਂ ਇੰਗਰੀਡੀਐਂਟਸ 'ਚ ਮੈਂ ਲਈਆਂ ਨੇ ਦਾਲਾਂ, ਰਾਜਮਾ ਲਏ ਨੇ, ਹਰੀ ਦਾਲ ਲਈ ਆ ਤੇ ਛੋਲਿਆਂ ਦੀ ਦਾਲ ਲਈ ਹੈ। ਇਹਨਾਂ ਨੂੰ ਮੈਂ ਰਾਤ ਨੂੰ ਹੀ ਪਾਣੀ 'ਚ ਭਿਓ ਕੇ ਰੱਖਤਾ ਸੀ, ਕਿਉਂਕਿ ਅੱਜ ਮੈਂ ਬਣਾਉਣੀ ਨੇ ਇਹ। ਸੋ ਪਾਣੀ 'ਚ ਭਿਓ ਕੇ ਘੱਟ ਟਾਈਮ ਲੱਗਦਾ ਸਬਜ਼ੀਆਂ ਨੂੰ, ਦਾਲਾਂ ਨੂੰ ਬਣਨ 'ਚ। ਸੋ ਜੇ ਤੁਹਾਡੇ ਕੋਲ ਟਾਈਮ ਹੋਵੇ ਤਾਂ ਤੁਸੀਂ ਦਾਲ ਬਣਾਉਣੀ ਹੋਵੇ ਕੋਈ, ਤਾਂ ਪਹਿਲਾਂ ਹੀ ਉਸਨੂੰ ਪਾਣੀ 'ਚ ਭਿਓ ਕੇ ਰੱਖ ਦੇਣਾ ਚਾਹੀਦਾ। ਸੋ ਹੁਣ ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਦੇ ਨਾਲ ਭਿੱਗੀ ਹੋਈ ਸੀਗੀ ਤਾਂ ਚੰਗੀ ਤਰ੍ਹਾਂ ਦੇ ਨਾਲ ਫੁੱਲ ਚੁੱਕੀ ਹੈ। ਸੋ ਹੁਣ ਅਸੀਂ ਕੀ ਕਰਨਾ ਆ, ਸਾਈਡ ਤੇ ਮੈਂ ਗੈਸ ਔਨ ਕੀਤੀ ਹੋਈ ਹੈ ਸਲੋ ਫਲੇਮ ਤੇ, ਤੇ ਮੈਂ ਰੱਖਣਾ ਆਪਣਾ ਕੁੱਕਰ ਤੇ ਇਹਦੇ ਵਿੱਚ ਆਪਾਂ ਦਾਲ ਨੂੰ ਰਝਾਵਾਂਗੇ। ਸੋ ਮੈਂ ਤੁਹਾਨੂੰ ਦੱਸਦੀ ਹਾਂ ਕਿ ਨਾਲ ਨਾਲ ਕਿੱਦਾਂ। ਸੋ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਨਾ, ਮੈਂ ਪਾਣੀ ਉਹ ਸੁੱਟਿਆ ਨਹੀਂ ਹੈ, ਕਿਉਂਕਿ ਜਿਹੜੇ ਸਾਰੇ ਦਾਲਾਂ ਸਬਜ਼ੀਆਂ ਦੇ ਨਿਊਟਰੀਐਂਟਸ ਹੁੰਦੇ ਨੇ ਉਹ ਪਾਣੀ 'ਚ ਆ ਗਏ ਆ, ਤਾਂ ਆਪਾਂ ਕਿਉਂ ਸੁੱਟਣਾ, ਆਪਾਂ ਉਹਨੂੰ ਦਾਲ ਦੇ ਵਿੱਚ ਹੀ ਯੂਜ਼ ਕਰ ਲਾਂਗੇ, ਕਿਉਂਕਿ ਦਾਲ ਤਾਂ ਪਹਿਲਾਂ ਚੰਗੀ ਤਰ੍ਹਾਂ ਧੋ ਹੀ ਦਿੱਤੀ ਸੀ। ਸੋ ਹਾਂਜੀ, ਮੈਂ ਦਾਲ ਇਹਦੇ ਵਿੱਚ ਪਾ ਦਿੱਤੀ ਆ। ਸੋ ਹੁਣ ਮੈਂ ਥੋੜ੍ਹਾ ਜਿਹਾ ਐਡ ਕਰੂੰਗੀ ਇਸ 'ਚ ਪਾਣੀ। ਤੇ ਮੈਂ ਇਸ 'ਚ ਬਹੁਤ ਜ਼ਿਆਦਾ ਪਾਣੀ ਨਹੀਂ ਐਡ ਕਰ ਰਹੀ, ਕਿਉਂਕਿ ਰੀਜ਼ਨ ਹੈ ਮੈਂ ਇਹਨੂੰ ਕੁੱਕਰ ਨੂੰ ਸੀਟੀਆਂ ਨਹੀਂ ਵਜਾਉਣੀਆਂ, ਮੈਂ ਇਹਨੂੰ ਗੈਸ 'ਤੇ ਰਝਾਉਣਾ। ਸੋ ਜਿਹੜੀ ਦਾਲ ਮੈਸ਼ ਹੁੰਦੀ ਹੈ, ਜਿਵੇਂ ਆਪਾਂ ਚੁੱਲ੍ਹੇ 'ਤੇ ਬਣਾਉਂਦੇ ਹੁੰਦੇ ਸੀ ਕਾੜ ਕਾੜ ਕੇ, ਜੇ ਆਪਾਂ ਉਵੇਂ ਬਣਾਈਏ ਤਾਂ ਬਹੁਤ ਹੀ ਸਵਾਦ ਬਣਦੀ ਹੈ। ਬਾਕੀ ਜੇ ਤੁਹਾਡੇ ਕੋਲ ਟਾਈਮ ਦੀ ਥੋੜ੍ਹੀ ਘਾਟ ਆ, ਤੁਸੀਂ ਛੇਤੀ ਛੇਤੀ ਬਣਾਉਣੀ ਹੈ, ਤਾਂ ਤੁਸੀਂ ਸੀਟੀਆਂ ਵੀ ਲਵਾ ਸਕਦੇ ਹੋ, ਪਰ ਮੈਂ ਗੈਸ 'ਤੇ ਇਹਨੂੰ ਰਿੰਨੂੰਗੀ ਹੌਲੀ ਹੌਲੀ। ਸੋ ਆਪਾਂ ਇਸ 'ਚ ਐਡ ਕਰਾਂਗੇ ਬਲੈਕ ਕਾਰਡਮਮ, ਜੋ ਕਿ ਹੈ ਮੋਟੀ ਇਲਾਚੀ। ਮੈਂ ਇਸ 'ਚ ਦੋ ਤੇ ਇੱਕ ਹੋਰ, ਤਿੰਨ ਐਡ ਕਰਤੀਆਂ ਨੇ। ਤੇ ਉਸ ਤੋਂ ਬਾਅਦ ਮੈਂ ਐਡ ਕਰੂੰਗੀ ਥੋੜ੍ਹੇ ਜਿਹੇ ਲੌਂਗ, ਜਿਨ੍ਹਾਂ ਨਾਲ ਕਿ ਫਲੇਵਰ ਬਹੁਤ ਹੀ ਵਧੀਆ ਆ ਜਾਂਦਾ ਆ। ਸੋ ਇਹਨਾਂ ਨੂੰ ਆਪਾਂ ਰੱਖਾਂਗੇ ਐਂਡ ਥੋੜ੍ਹਾ ਜਿਹਾ ਆਪਾਂ ਇਸ 'ਚ ਐਡ ਕਰ ਦਾਂਗੇ ਸਾਲਟ ਵੀ। ਜ਼ਿਆਦਾ ਨਹੀਂ ਕਰ ਰਹੀ ਮੈਂ, ਥੋੜ੍ਹਾ ਜਿਹਾ ਕਰ ਰਹੀ ਹਾਂ, ਕਿਉਂਕਿ ਆਪਾਂ ਬਾਅਦ 'ਚੋਂ ਵੀ ਪਾਵਾਂਗੇ ਜਦੋਂ ਤੜਕਾ ਲਾਵਾਂਗੇ, ਪਰ ਨਾਲ ਹੁਣ ਵੀ ਥੋੜ੍ਹਾ ਜਿਹਾ ਕਰ ਦਿੰਦੇ ਹਾਂ, ਜਿਹਦੇ ਨਾਲ ਕੀ ਆ ਛੇਤੀ ਕੁੱਕ ਹੋ ਜਾਂਦਾ ਆ। ਸੋ ਇਹ ਸਾਰਾ ਕੁਝ ਮੈਂ ਐਡ ਕਰਤਾ ਆ। ਹੁਣ ਮੈਂ ਇੱਕ ਵਾਰ ਕੜਛੀ ਨਾਲ ਇਹਨੂੰ ਸਭ ਨੂੰ ਹਿਲਾ ਦੇਣਾ। ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਪਾਣੀ ਪਾਇਆ ਮੈਂ। ਜੇ ਲੋੜ ਹੋਵੇ ਤੁਸੀਂ ਥੋੜ੍ਹੀ ਦੇਰ ਬਾਅਦ ਚੈੱਕ ਕਰਕੇ ਦੁਬਾਰਾ ਪਾ ਸਕਦੇ ਹੋ, ਪਰ ਪਹਿਲਾਂ ਹੀ ਜੇ ਤੁਸੀਂ ਜ਼ਿਆਦਾ ਪਾ ਦਿੰਦੇ ਹੋ ਤਾਂ ਕਈ ਵਾਰ ਪਤਲੀ ਹੋ ਜਾਂਦੀ ਹੈ ਦਾਲ। ਸੋ ਹੁਣ ਇਹਨੂੰ ਮਿਕਸ ਕਰਕੇ ਮੀਡੀਅਮ ਫਲੇਮ ਤੇ ਆਪਾਂ ਛੱਡ ਦਾਂਗੇ, ਇਹਨੂੰ ਪੱਕਣ ਦੇਵਾਂਗੇ। 20 ਤੋਂ 25 ਮਿੰਟ ਲਈ ਮੀਡੀਅਮ ਫਲੇਮ ਤੇ ਇਹਨੂੰ ਪੱਕਣ ਦੇਵਾਂਗੇ। ਸੋ ਆਪਾਂ ਮਿਲਦੇ ਹਾਂ ਤੁਹਾਨੂੰ 20 ਤੋਂ 25 ਮਿੰਟ ਦੇ ਬਾਅਦ। ਸੋ ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਦਾਲ ਨੂੰ ਪੱਕਦੇ ਹੋਏ ਆਲਮੋਸਟ 20 ਤੋਂ 30 ਮਿੰਟਸ ਹੋ ਗਏ ਨੇ ਤੇ ਇਹਨੂੰ ਤੁਸੀਂ ਦੇਖ ਸਕਦੇ ਹੋ ਕਿੰਨੀ ਚੰਗੀ ਤਰ੍ਹਾਂ ਦੇ ਨਾਲ ਘੁਲ ਚੁੱਕੀ ਹੈ। ਇਹ ਬਹੁਤ ਹੀ ਵਧੀਆ ਲੱਗ ਰਹੀ ਹੈ। ਸੋ ਜਿਹੜੀ ਆਪਾਂ ਦਾਲ ਮੈਸ਼ ਅੱਜ ਬਣਾ ਰਹੇ ਹਾਂ, ਤੁਸੀਂ ਇਹਦੇ ਲਈ ਕਾਲੀ ਦਾਲ ਵੀ ਲੈ ਸਕਦੇ ਹੋ। ਤੁਹਾਡੇ ਕੋਲ ਕੋਈ ਵੀ ਦਾਲ ਆ, ਤੁਸੀਂ ਮਿਕਸ ਕਰਕੇ ਬਣਾ ਸਕਦੇ ਹੋ, ਬਹੁਤ ਹੀ ਸਵਾਦ ਬਣਦੀ ਹੈ ਮਿੱਸੀ ਦਾਲ। ਸੋ ਹੁਣ ਆਪਾਂ ਇਹਨੂੰ ਰੱਖਾਂਗੇ ਬੰਦ ਕਰਕੇ ਸਾਈਡ ਤੇ, ਤੇ ਆਪਾਂ ਆਪਣੀ ਕਰਾਂਗੇ ਤਿਆਰੀ ਤੜਕੇ ਦੀ। ਸੋ ਹਾਂਜੀ, ਅਸੀਂ ਪੈਨ ਧਰਤਾ ਹੈ ਗੈਸ ਤੇ ਤੜਕਾ ਲਾਉਣ ਲਈ ਤੇ ਉਸ ਤੋਂ ਬਾਅਦ ਇੱਥੇ ਅਸੀਂ ਲਿੱਤੇ ਆ ਤੜਕੇ ਵਾਸਤੇ ਅਨੀਅਨ, ਗਾਰਲਿਕ, ਟਮਾਟੋ ਤੇ ਹਰੀਆਂ ਮਿਰਚਾਂ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਗੈਸ ਤੇ ਜਿਹੜੀ ਕੜਾਈ ਧਰੀ ਆ, ਉਹਦੇ 'ਚ ਪਾਵਾਂਗੇ ਤੇਲ। ਸੋ ਹੁਣ ਆਪਾਂ ਐਡ ਕਰਾਂਗੇ ਜ਼ੀਰਾ। ਤੇ ਹਜੇ ਤੇਲ ਸਾਡਾ ਗਰਮ ਹੁੰਦਾ, ਨਾਲ ਦੀ ਨਾਲ ਆਪਾਂ ਇਸ ਸਮਾਨ ਨੂੰ ਚੌਪ ਕਰ ਲਾਂਗੇ। ਸੋ ਮੈਂ ਤੁਹਾਨੂੰ ਇਸ ਸਮਾਨ ਨੂੰ ਚੌਪ ਕਰਕੇ ਮਿਲਦੀ ਹਾਂ ਹੁਣੇ ਕੁਝ ਸੈਕਿੰਡਸ ਬਾਅਦ। ਸੋ ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਜੀਰਾ ਆਪਣਾ ਕੁੱਕ ਹੋ ਚੁੱਕਿਆ ਹੈ। ਸੋ ਹੁਣ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਗਾਰਲਿਕ ਤੇ ਮਿਰਚਾਂ। ਇਹ ਆਪਾਂ ਸਭ ਤੋਂ ਪਹਿਲਾਂ ਇਸ ਲਈ ਪਾ ਰਹੇ ਹਾਂ। ਸੋ ਇਹਨਾਂ ਨੂੰ ਸਭ ਤੋਂ ਪਹਿਲਾਂ ਇਸ ਲਈ ਪਾਇਆ ਤਾਂ ਜੋ ਬਾਅਦ ਚੋਂ ਇਹ ਮੂੰਹ 'ਚ ਨਹੀਂ ਆਉਂਦੇ ਤੇ ਤੇਲ ਦੇ ਵਿੱਚ ਬਹੁਤ ਹੀ ਵਧੀਆ ਇੱਕ ਫਲੇਵਰ ਛੱਡ ਦਿੰਦੇ ਆ। ਸੋ ਆਪਾਂ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਭੁੰਨਾਂਗੇ, ਫਿਰ ਆਪਾਂ ਇਸ 'ਚ ਐਡ ਕਰਾਂਗੇ ਅਨੀਅਨ ਤੇ ਟਮਾਟਰ ਬਾਅਦ ਦੇ ਵਿੱਚ। ਸੋ ਮੈਂ ਤੁਹਾਨੂੰ ਦਿਖਾਉਂਗੀ। ਸੋ ਇੰਨੀ ਦੇਰ ਆਪਾਂ ਇਹਨਾਂ ਨੂੰ ਭੁੰਨਣ ਦਿੰਦੇ ਆ। ਸੋ ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਮੈਂ ਅਨੀਅਨ ਚੌਪ ਕਰ ਲਿਆ। ਆਪਾਂ ਛੋਟਾ ਛੋਟਾ ਅਨੀਅਨ ਚੌਪ ਕਰਨਾ ਆ ਤੇ ਦੇਖਦੇ ਹਾਂ ਆਪਣਾ ਗਾਰਲਿਕ ਤੇ ਮਿਰਚਾਂ ਦਾ ਹਾਲ। ਤੁਸੀਂ ਦੇਖ ਸਕਦੇ ਹੋ ਬਰਾਊਨ ਹੋ ਚੁੱਕੇ ਹੈ। ਸੋ ਇੰਨੇ ਕੁ ਐਨਫ ਹੈ। ਹੁਣ ਆਪਾਂ ਐਡ ਕਰਾਂਗੇ ਅਨੀਅਨ ਨੂੰ ਕੜਾਈ ਦੇ ਵਿੱਚ। ਸੋ ਹਾਂਜੀ, ਆਪਾਂ ਹੁਣ ਅਨੀਅਨ ਐਡ ਕਰਤਾ ਹੈ, ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਂਦੇ ਆ। ਸੋ ਤੁਸੀਂ ਦੇਖ ਸਕਦੇ ਹੋ ਮੈਂ ਦਾਲ ਵਾਸਤੇ ਕਿੰਨੇ ਜ਼ਿਆਦਾ ਅਨੀਅਨ ਪਾਇਆ ਆ। ਸੋ ਤੜਕਾ ਹੀ ਸਭ ਕੁਝ ਮੈਟਰ ਕਰਦਾ ਹੈ ਜਦੋਂ ਆਪਾਂ ਕੋਈ ਸਬਜ਼ੀ ਬਣਾਉਂਦੇ ਹਾਂ। ਸੋ ਤੁਸੀਂ ਵੀ ਟਰਾਈ ਕਰਿਆ ਕਰੋ ਕਿ ਤੜਕਾ ਨੂੰ ਪ੍ਰੋਪਰਲੀ ਬਣਾਓ, ਵਧੀਆ ਤਰੀਕੇ ਨਾਲ ਬਣਾਓ ਤਾਂ ਜੋ ਸਬਜ਼ੀ ਸਵਾਦ ਬਣ ਜਾਵੇ। ਸੋ ਇਹਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਹਿਲਾ ਦੇਣਾ ਇੱਕ ਵਾਰੀ। ਤੇ ਹੁਣ ਇਸ ਟਾਈਮ ਤੇ ਕਿਆ ਹੁੰਦਾ ਹੈ, ਜਿਹੜਾ ਪਿਆਜ਼ ਹੁੰਦਾ ਹੈ ਆਪਣੀਆਂ ਅੱਖਾਂ 'ਚ ਪੈਣ ਲੱਗ ਜਾਂਦਾ। ਤਾਂ ਮੈਂ ਅਕਸਰ ਕੀ ਕਰਦੀ ਹਾਂ, ਇਸ ਟਾਈਮ ਤੇ ਥੋੜਾ ਨਮਕ ਐਡ ਕਰ ਦਿੰਦੀ ਹਾਂ। ਤੇ ਯਾਦ ਰੱਖਿਓ, ਆਪਾਂ ਪਹਿਲਾਂ ਥੋੜਾ ਨਮਕ ਪਾਇਆ ਸੀ, ਸੋ ਮੈਂ ਇੱਕ ਚਮਚਾ ਨਮਕ ਇਸ 'ਚ ਐਡ ਕਰ ਦੇਣਾ। ਉਹਦੇ ਨਾਲ ਕੀ ਹੁੰਦਾ, ਜਿਹੜੇ ਪਿਆਜ਼ ਹੁੰਦੇ ਨੇ ਪਾਣੀ ਜਿਹਾ ਛੱਡ ਜਾਂਦੇ ਆ ਤੇ ਛੇਤੀ ਕੁੱਕ ਹੋ ਜਾਂਦੇ ਆ। ਤੇ ਪਾਣੀ ਛੱਡਣ ਨਾਲ ਕੀ ਹੁੰਦਾ, ਜਿਹੜਾ ਅੱਖਾਂ 'ਚ ਪੈਂਦੇ ਆ ਫਿਊਮਸ, ਉਹ ਨਹੀਂ ਪੈਂਦੇ। ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਦਾਂਗੇ। ਸੋ ਹੁਣ ਇਹਨੂੰ ਪਕਾਵਾਂਗੇ 5-10 ਮਿੰਟ ਲਈ, ਜਦੋਂ ਤੱਕ ਇਹ ਗੋਲਡਨ ਬਰਾਊਨ ਹੋ ਜਾਵੇ, ਤੇ ਫਿਰ ਮੈਂ ਤੁਹਾਨੂੰ ਮਿਲਦੀ ਹਾਂ। ਸੋ ਹਾਂਜੀ, ਜਿੱਦਾਂ ਤੁਸੀਂ ਦੇਖ ਸਕਦੇ ਹੋ, ਆਪਣਾ ਅਨੀਅਨ ਹੈ ਜਿਹੜਾ ਉਹ ਗੋਲਡਨ ਹੋ ਗਿਆ। ਤੇ ਉਸ ਤੋਂ ਬਾਅਦ ਹੁਣ ਇਸ ਮੈਂ ਐਡ ਕਰ ਦੂੰਗੀ ਟਮਾਟਰ, ਜੋ ਕਿ ਮੈਂ ਪਹਿਲਾਂ ਹੀ ਚੌਪ ਕਰਕੇ ਰੱਖੇ ਨੇ। ਸੋ ਹਾਂਜੀ, ਟਮਾਟਰ ਐਡ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਨਾ ਆ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਲੱਗ ਰਿਹਾ ਹੋਊਗਾ ਇਹ ਨੀਚੇ ਲੱਗ ਰਿਹਾ, ਪਰ ਇਹ ਨੀਚੇ ਨਹੀਂ ਲੱਗ ਰਿਹਾ, ਇਹਦੇ ਨਾਲ ਹੀ ਫਲੇਵਰ ਆਉਣਾ ਆ। ਸੋ ਜਿਸ ਪੁਆਇੰਟ ਤੇ ਤੁਸੀਂ ਟਮਾਟਰ ਐਡ ਕਰਤੇ, ਆਫਟਰ that point ਤੁਸੀਂ ਥੋੜਾ ਜਿਹਾ ਇਹਦੇ ਵਿੱਚ ਕੀ ਹੈ, ਪਾਣੀ ਪਾ ਦੇਣਾ ਆ, ਤਾਂ ਜੋ ਇਹ ਨੀਚੇ ਲੱਗਣਾ ਬੰਦ ਹੋ ਜੇ ਤੇ ਟਮਾਟਰ ਤੇ ਪਿਆਜ਼ ਸਾਡੇ ਚੰਗੀ ਤਰ੍ਹਾਂ ਦੇ ਨਾਲ ਕੁੱਕ ਹੋਣ। ਸੋ ਇਸ ਪੁਆਇੰਟ ਤੇ ਹੀ ਜਦੋਂ ਪਾਣੀ ਐਡ ਕਰਤਾ, ਮੈਂ ਇਸ 'ਚ ਐਡ ਕਰ ਦੂੰਗੀ ਹਲਦੀ। ਸੋ ਮੈਂ ਇੱਕ ਚਮਚ ਹਲਦੀ ਐਡ ਕਰਤੀ, ਤੁਸੀਂ ਆਪਣੀ ਕੁਆਂਟੀਟੀ ਦੇ ਅਕੋਰਡਿੰਗ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਐਡ ਕਰੂੰਗੀ ਮੈਂ ਮਿਰਚ, ਜੋ ਕਿ ਹੈ ਲਾਲ ਮਿਰਚ। ਐਂਡ ਤੁਸੀਂ ਯਾਦ ਰੱਖਿਓ, ਆਪਾਂ ਇਸ 'ਚ ਹਰੀ ਮਿਰਚ ਵੀ ਪਾਈ ਆ, ਸੋ ਉਹਦੇ ਅਕੋਰਡਿੰਗ ਜਿੰਨਾ ਤੁਸੀਂ ਸਪਾਈਸੀ ਲਾਈਕ ਕਰਦੇ ਹੋ, ਉਹਦੇ ਅਕੋਰਡਿੰਗ ਹੀ ਐਡ ਕਰਿਓ। ਤੇ ਅਨੀਅਨ ਆਪਾਂ ਇਸ 'ਚ ਪਹਿਲਾਂ ਹੀ ਐਡ ਕਰਤਾ ਸੀ, ਸੋ ਹੁਣ ਦੁਬਾਰਾ ਐਡ ਨਹੀਂ ਕਰਾਂਗੇ, ਤੇ ਬਾਅਦ ਚੋਂ ਜੇ ਲੋੜ ਹੋਈ ਤਾਂ ਹੋਰ ਐਡ ਕਰ ਲਾਂਗੇ, ਬਟ ਫॉर ਨਾਓ ਆਪਾਂ ਐਡ ਨਹੀਂ ਕਰਾਂਗੇ। ਸੋ ਇਹਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਣਾ ਆ। ਸੋ ਹੁਣ ਇਹਨੂੰ ਮੈਂ 10 ਤੋਂ 15 ਮਿੰਟ ਲਈ ਮੀਡੀਅਮ ਫਲੇਮ ਤੇ ਕੁੱਕ ਹੋਣ ਲਈ ਛੱਡ ਦੇਣਾ। ਸੋ ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਜਿਹੜਾ ਆਪਣਾ ਤੜਕਾ ਸੀ ਉਹ ਬਣ ਕੇ ਹੋ ਗਿਆ ਬਿਲਕੁਲ ਰੈਡੀ। ਤੁਸੀਂ ਦੇਖ ਸਕਦੇ ਹੋ ਕਿੰਨਾ ਸਾਰਾ ਤੜਕਾ ਸੀ ਤੇ ਸਾਰਾ ਕੁੱਕ ਹੋ ਕੇ ਥੋੜਾ ਜਿਹਾ ਰਹਿ ਗਿਆ। ਹੁਣ ਮੈਂ ਇਹਨੂੰ ਐਡ ਕਰ ਦੇਣਾ ਹੈ ਆਪਣੀ ਦਾਲ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ, ਇੱਦਾਂ ਕਰਕੇ ਆਪਾਂ ਦਾਲ 'ਚ ਇਹਨੂੰ ਐਡ ਕਰ ਦੇਣਾ। ਸੋ ਮੈਂ ਤੜਕਾ ਆਪਣਾ ਸਾਰਾ ਦਾਲ ਦੇ ਵਿੱਚ ਐਡ ਕਰਤਾ ਤੇ ਦਾਲ ਮੈਨੂੰ ਥੋੜੀ ਘੱਟ ਹੀ ਲੱਗ ਰਹੀ ਹੈ। ਸੋ ਮੈਂ ਜਿਹੜੇ ਪੈਨ 'ਚ ਤੜਕਾ ਲਾਇਆ, ਉਹਦੇ 'ਚ ਹੀ ਇੱਕ ਗਲਾਸ ਪਾਣੀ ਪਾਣਾ। ਇਹਦੇ ਨਾਲ ਕੀ ਹੋਊਗਾ, ਇੱਕ ਤਾਂ ਜਿਹੜਾ ਤੜਕਾ ਕੜਾਈ ਨੂੰ ਲੱਗਿਆ ਰਹਿ ਗਿਆ ਉਹ ਸਾਫ਼ ਹੋ ਜਾਏਗਾ, ਤੇ ਉਸ ਤੋਂ ਬਾਅਦ ਜਦੋਂ ਵੀ ਆਪਾਂ ਦਾਲ 'ਚ ਪਾਣੀ ਪਾਣਾ, ਕਦੇ ਵੀ ਆਪਾਂ ਐਵੇਂ ਸਿੱਧਾ ਪਾਣੀ ਨਹੀਂ ਐਡ।